ਅੱਜ ਡੇਰਾ ਇਮਾਮਗੜ੍ਹ ਸਮਾਧਾਂ ਮਾਲੇਰਕੋਟਲਾ ਵਿਖੇ ਮਹੰਤ ਹਰਪਾਲ ਦਾਸ ਜੀ ਦੀ ਰਹਿਨੁਮਾਈ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸਾਲਾਨਾ ਬਰਸੀ ਸਮਾਗਮ ਮਨਾਇਆ ਗਿਆ। ਇਸ ਬਰਸੀ ਸਮਾਗਮ ਵਿੱਚ ਉਚੇਚੇ ਤੌਰ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ ਅਤੇ ਭਾਈ ਮਨਪ੍ਰੀਤ ਸਿੰਘ ਜੀ ਵੱਲੋਂ ਕੀਰਤਨ ਕਰਕੇ ਲੋਕਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ KS combine ਦੇ ਚੇਅਰਮੈਨ ਜਨਾਬ ਇੰਦਰਜੀਤ ਸਿੰਘ ਮੁੰਡੇ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਹਾਜ਼ਰੀ ਭਰੀ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਬਰਸੀ ਸਮਾਗਮ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ THIND ਦੀ ਰਿਪੋਰਟ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ।
ਅੱਜ ਸਦਾ ਰੌਣਕਾਂ ਲੱਗੀਆਂ ਰਹਿੰਦੀਆਂ, ਮੇਲੇ ਲੱਗੇ ਹੋਏ ਆ।
ਇਹ ਮਹੰਤ ਜੀ, ਅੱਜ ਕੀ ਪ੍ਰੋਗਰਾਮ ਸੀ ਅੱਜ ਡੇਰਾ ਇਮਾਮਗੜ੍ਹ?
ਅੱਜ ਸਾਡੇ ਦਾਦਾ ਗੁਰੂ ਜੀ ਸਵਾਮੀ ਬਾਬਾ ਰਾਮਾਨੰਦ ਜੀ ਮਹਾਰਾਜ ਜੀਆਂ ਦੀ 43ਵੀਂ ਸਾਲਾਨਾ ਬਰਸੀ ਸੀ।
ਜੋ ਕਿ ਹਰ ਸਾਲ ਸਾਡੇ ਇਲਾਕੇ ਦੀਆਂ ਸੰਗਤਾਂ, ਸਾਡੇ ਨਗਰ ਦੀਆਂ ਸੰਗਤਾਂ, ਸਾਡੇ ਅਸਥਾਨ ਨਾਲ ਜੁੜੀਆਂ ਸੰਗਤਾਂ ਪੂਰੇ ਉਤਸ਼ਾਹ ਸਹਿਯੋਗ ਦੇ ਕੇ ਮਨਾਉਂਦੀਆਂ ਨੇ। ਇਹ ਪ੍ਰੋਗਰਾਮ ਸਾਡਾ 1 ਜੂਨ ਤੋਂ ਲੈ ਕੇ 9 ਜੂਨ ਤੱਕ ਰਾਤਰੀ ਦੇ ਦੀਵਾਨ ਸੀ, ਜਿਹਦੇ ਵਿੱਚ ਅਨੇਕਾਂ ਮਹਾਂਪੁਰਸ਼ਾਂ ਨੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਨਾ ਕੀਤਾ। ਤੇ ਅੱਜ ਸੰਪੂਰਨਤਾ ਦਾ ਦਿਨ ਸੀ। ਦੋ ਸਹਿਜ ਪਾਠ ਦੇ ਭੋਗ ਪਾਏ ਗਏ ਤੇ ਕੀਰਤਨ ਦਰਬਾਰ ਹੋਇਆ। ਉਪਰੰਤ ਸੰਗਤਾਂ ਨੇ ਹੁੰਮ ਹੁਮਾ ਕੇ ਲੰਗਰ ਛਕੇ ਤੇ ਜਲ ਪਾਣੀ ਦੀਆਂ ਸੇਵਾਵਾਂ ਕੀਤੀਆਂ ਸਾਰੇ ਸੇਵਾਦਾਰਾਂ ਨੇ। ਜੋ ਕਿ ਬਾਬਾ ਰਾਮਾਨੰਦ ਜੀ ਸੀ, ਉਹ ਸਾਡੇ ਇਲਾਕੇ ਦੇ ਵਿੱਚ ਸੰਗਤਾਂ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਕਰਨੇ, ਸਹਿਜ ਪਾਠ ਕਰਨੇ ਜਾਂ ਦੇਸੀ ਦਵਾਈਆਂ ਦੇਣੀਆਂ, ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਬੱਚੇ ਨਹੀਂ ਸੀ, ਉਹਨਾਂ ਨੂੰ ਬੱਚਿਆਂ ਦੀਆਂ ਦਾਤਾਂ ਬਖਸ਼ਿਸ਼ ਕਰਕੇ ਅਨੇਕਾਂ ਪਰਉਪਕਾਰ ਕੀਤੇ ਇਲਾਕੇ ਦੇ ਉੱਤੇ, ਜਿਸ ਦੀ ਬਦੌਲਤ ਅੱਜ ਬੇਅੰਤ ਸੰਗਤਾਂ ਇਸ ਸਥਾਨ ਉੱਤੇ ਪਹੁੰਚ ਕੇ ਨਤਮਸਤਕ ਹੋਈਆਂ।
ਤੇ ਕਿੰਨਾ ਕੁ ਵਧੀਆ ਲੱਗਿਆ?
ਦੇਖੋ, ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਉਣੀਆਂ, ਉਹਨਾਂ ਦੇ ਚਲਾਏ ਪੂਰਨਿਆਂ ਤੇ ਚੱਲਣਾ, ਇਹੀ ਸਾਡੇ ਫਰਜ਼ ਨੇ। ਉਹ ਸਾਡੇ ਵੱਡੇ ਸੀ, ਉਹਨਾਂ ਨੇ ਜੋ ਰਹੁ ਰੀਤਾਂ ਚਲਾਈਆਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਚਲਾਈਆਂ ਰਹੁ ਰੀਤਾਂ ਦੇ ਉੱਤੇ ਪਹਿਰਾ ਦੇ ਸਕੀਏ। ਸੋ ਸਾਡੇ ਮਹਾਂਪੁਰਸ਼ਾਂ ਦਾ ਨਾਂ ਉੱਚਾ ਹੋ ਰਿਹਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੱਚੇ ਬੈਠੇ ਨੇ, ਅੱਜ ਸਾਰੇ ਲਾਈਵ ਪ੍ਰੋਗਰਾਮ ਦੇਖ ਰਹੇ ਸੀਗੇ, ਕਿਉਂਕਿ ਜਿਹੜੇ ਇੱਥੇ ਨਹੀਂ ਪਹੁੰਚ ਸਕਦੇ, ਆਪਣੇ ਮੋਬਾਈਲਾਂ ਤੇ ਦੇਖਦੇ ਨੇ। ਜਿੱਥੇ ਸਾਨੂੰ ਸਮੇਂ ਦੇ ਨਾਲ ਮੀਡੀਆ ਮਿਲਿਆ, ਸਾਨੂੰ ਬਹੁਤ ਸੌਖਾਂ ਵੀ ਮਿਲੀਆਂ ਨੇ, ਸਾਨੂੰ ਸੁੱਖ ਵੀ ਮਿਲੇ ਨੇ। ਸੋ ਇਹ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਦੇਖੋ, ਕਿਸੇ ਦੀ ਆਤਮਾ ਜਾਗਦੀ ਹੈ ਇਸ ਪ੍ਰੋਗਰਾਮ ਦੇ ਵਿੱਚ, ਕਿਸੇ ਦੀ ਆਤਮਾ ਪ੍ਰਸੰਨ ਹੁੰਦੀ ਹੈ ਲੰਗਰ ਛਕ ਕੇ, ਕਿਸੇ ਦੀ ਆਤਮਾ ਪ੍ਰਸੰਨ ਹੁੰਦੀ ਹੈ ਲੋਕਾਂ ਨੂੰ ਮਿਲ ਕੇ, ਕਿਸੇ ਦੀ ਆਤਮਾ ਪ੍ਰਸੰਨ ਹੁੰਦੀ ਹੈ ਕਿਉਂਕਿ ਸਾਡੇ ਨਗਰ ਦੀਆਂ, ਸਾਡੇ ਇਲਾਕੇ ਦੀਆਂ ਪੁਰਾਣੀਆਂ ਧੀਆਂ ਭੈਣਾਂ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਉੱਥੋਂ ਇੱਥੇ ਹਾਜ਼ਰੀ ਭਰਨ ਆਉਂਦੀਆਂ ਨੇ, ਆਪਸ ਵਿੱਚ ਮਿਲਦੀਆਂ ਨੇ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਪ੍ਰੋਗਰਾਮ ਨਾਲ।
ਹਾਂ, ਇਹ ਹਨ ਉੱਘੇ ਵਾਤਾਵਰਨ ਪ੍ਰੇਮੀ ਸਰਦਾਰ ਇੰਦਰਜੀਤ ਸਿੰਘ ਮੁੰਡੇ ਜੀ। ਜੀ ਮੁੰਡੇ ਸਾਹਿਬ, ਅੱਜ ਕੀ ਪ੍ਰੋਗਰਾਮ ਸੀ ਡੇਰਾ ਇਮਾਮਗੜ੍ਹ ਸਮਾਧਾਂ ਵਿਖੇ?
ਅੱਜ ਡੇਰਾ ਇਮਾਮਗੜ੍ਹ ਸਮਾਧਾਂ, ਜਿਹੜਾ ਹਰ ਸਾਲ ਮਤਲਬ ਦਿਨ ਮਨਾਇਆ ਜਾਂਦਾ ਹੈ ਰਾਮਾਨੰਦ ਜੀ ਦਾ, ਇੱਥੇ ਨੌ ਦੀਵਾਨ ਲੱਗਦੇ ਨੇ। 10ਵੇਂ ਦਿਨ ਦੀਵਾਨ ਲੱਗ ਕੇ ਇਹਦੀ ਸਮਾਪਤੀ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਤੇ ਉਹਦਾ ਭੋਗ ਪਾਇਆ ਜਾਂਦਾ ਹੈ ਤੇ ਲੰਗਰ ਅਤੁੱਟ ਵਰਤਦਾ ਹੈ। ਜਲੇਬੀਆਂ, ਜੋ ਮਰਜ਼ੀ ਖਾਓ, ਹਰ ਇੱਕ ਤਰ੍ਹਾਂ ਦੀ ਚੀਜ਼ ਇੱਥੇ ਖਾਣ ਪੀਣ ਵਾਸਤੇ ਮੁਹੱਈਆ ਹੁੰਦੀ ਹੈ। ਤਾਂ ਇਹ ਜਿਹੜਾ ਡੇਰਾ, ਇਹ ਡੇਰਾ ਚੱਲਿਆ ਇਮਾਮਗੜ੍ਹ ਪਿੰਡ ਤੋਂ। ਇਮਾਮਗੜ੍ਹ ਪਿੰਡ ਦੇ ਵਿੱਚ ਇੱਕ ਗੁਰਮੁਖ ਸਿੰਘ ਸੰਤ ਹੁੰਦੇ ਸੀ। ਉਹ ਜਿਹੜੇ ਗੁਰਮੁਖ ਸਿੰਘ ਸੰਤ ਸੀਗੇ, ਤਾਂ ਉਹਨਾਂ ਦਾ ਜਿਹੜਾ ਇਹ ਆਪਣਾ ਸੀਗਾ ਸ਼ੰਕਰਾਨੰਦ ਜੀ, ਸ਼ੰਕਰਾਨੰਦ ਜੀ ਯੂਪੀ ਚੋਂ ਆਏ, ਉਹ ਇਹਨਾਂ ਦਾ ਚੇਲਾ ਬਣਿਆ। ਉੱਥੇ ਆ ਕੇ ਰਹਿਣ ਲੱਗਿਆ, ਉਹਦਾ ਉੱਥੇ ਦਿਲ ਨਾ ਲੱਗਿਆ। ਤੇ ਜਦੋਂ ਨਾ ਲੱਗਿਆ, ਜਦੋਂ ਆਪਾਂ ਇੱਥੇ ਹੁਣ ਇਹ ਡੇਰੇ ਦੇ ਵਿੱਚ ਆਪਾਂ ਵੜਦੇ ਹਾਂ ਤਾਂ ਰਾਈਟ ਹੈਂਡ ਇੱਕ ਬੋਹੜ ਦਾ ਦਰਖਤ ਹੈ। ਉਹ ਬੋਹੜ ਦੇ ਦਰਖਤ ਦੇ ਥੱਲੇ ਆ ਕੇ, ਕਾਨੇ ਕੂਨੇ ਹੁੰਦੇ, ਉਹ ਸਰਵਾੜ ਹੁੰਦਾ, ਉਸ ਜ਼ਮਾਨੇ ਦੇ ਵਿੱਚ ਥਾਂ ਸੁਥਰਾ ਹੁੰਦਾ। ਇੱਥੇ ਬੈਠ ਕੇ ਉਹਨਾਂ ਨੇ ਤਪੱਸਿਆ ਕਰਨੀ ਇਹਦੇ ਥੱਲੇ, ਇਹਦੇ ਥੱਲੇ ਤਪੱਸਿਆ ਕਰਨੀ। ਲੋਕਾਂ ਨੇ ਕਿਹਾ ਵੀ ਇਹ ਤਾਂ ਜਿੱਦੀ ਸਾਧ ਹੈ, ਵੀ ਇਹ ਤਾਂ ਨਹੀਂ ਹਟਦਾ, ਇਹ ਤਾਂ ਆਪਾਂ ਨੂੰ ਇੰਤਜ਼ਾਮ ਕਰਨਾ ਪਊਗਾ। ਉਹਨਾਂ ਨੇ ਕੀ ਕੀਤਾ, ਜਦੋਂ ਆਪਾਂ ਡੇਰੇ 'ਚ ਵੜਦੇ ਹਾਂ, ਖੱਬੇ ਹੱਥ ਇੱਕ ਕੱਚੀ ਕੁਟੀਆ ਬਣਾਤੀ, ਕੱਚੀ ਕੱਚੀ ਮਿੱਟੀ ਦੀ ਕੁਟੀਆ ਬਣਾ ਕੇ ਗੋਲ, ਉਹਦੇ ਵਿੱਚ ਵੀ ਜਦੋਂ ਬਾਰਿਸ਼ ਪਿਆ ਕਰੂ, ਤੁਸੀਂ ਇਹਦੇ ਵਿੱਚ ਬੈਠ ਕੇ ਤਪੱਸਿਆ ਕਰ ਲਿਆ ਕਰੋ, ਠੀਕ ਹੈ ਨਹੀਂ? ਤਾਂ ਫਿਰ ਉਹ ਇਸ ਤਰ੍ਹਾਂ ਹੀ ਕਰਦੇ ਰਹੇ। ਉਹਨਾਂ ਦੀ ਜਿਹੜੀ ਤਪੱਸਿਆ ਸੀ, ਉਹ ਇੱਕ ਅਲੱਗ ਹੀ ਮਤਲਬ ਸਿਸਟਮ ਸੀ ਉਹਨਾਂ ਦਾ। ਇੱਕ ਪਾਣੀ ਦਾ ਗਲਾਸ ਲੈ ਲੈਣਾ ਉਹਨਾਂ ਨੇ, ਪਾਣੀ ਦੇ ਗਲਾਸ ਦੇ ਵਿੱਚ ਜੌਂ ਸਿੱਟ ਲੈਣਾ, ਜੌਂ ਸਿੱਟ ਕੇ 12 ਸਾਲ ਉਹਨਾਂ ਨੇ ਇਹ ਤਪੱਸਿਆ ਕੀਤੀ। 12 ਸਾਲ ਡੱਕੇ ਵਰਗੇ ਹੋ ਗਏ ਸੀਗੇ। ਬਹੁਤ ਉਹਨਾਂ ਨੇ ਤਪੱਸਿਆ ਕੀਤੀ। ਉਹਨਾਂ ਦੀ ਤਪੱਸਿਆ ਦਾ ਸਦਕਾ ਅੱਜ ਇਹ ਇੱਥੇ ਬਹੁਤ ਬੜੀ ਸ਼ਕਤੀ, ਪਾਵਰ, ਤਾਕਤ ਇਸ ਡੇਰੇ 'ਚ ਹੈ। ਉਸ ਤੋਂ ਬਾਅਦ 'ਚ ਤਾਂ ਫਿਰ ਉਹਨਾਂ ਦਾ ਚੇਲਾ ਬਣਿਆ ਮਤਲਬ ਰਾਮਾਨੰਦ ਜੀ। ਰਾਮਾਨੰਦ ਜੀ ਸਾਡੇ ਤਾਇਆ ਜੀ ਲੱਗਦੇ ਤੇ ਘਰਦਿਆਂ ਦੇ। ਤਾਂ ਫਿਰ ਉਹਨਾਂ ਨੇ, ਉਹ ਅੱਖਾਂ ਤੋਂ ਮਨਾਖੇ ਸੀਗੇ, ਤਾਂ ਉਹਨਾਂ ਨੂੰ ਗਿਆਨ ਪ੍ਰਗਟ ਹੋਇਆ। ਉਹ ਆਪਾਂ ਸ਼ਾਰਟਕਟ ਗੱਲ ਕਰ ਲਈਏ, ਬਹੁਤ ਲੰਬੀਆਂ ਕਹਾਣੀਆਂ ਨੇ। ਉਹ ਬ੍ਰਹਮ ਗਿਆਨੀ ਬਣੇ, ਬ੍ਰਹਮ ਗਿਆਨੀ। ਪਿੰਡਾਂ ਦੇ ਵਿੱਚ ਜਾ ਜਾ ਉਹਨਾਂ ਨੇ ਕੀਰਤਨ ਕਰਨਾ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ, ਤਾਂ ਬਾਕੀ ਮਤਲਬ ਦੀਵਾਨ ਲਾਉਣੇ। ਬਹੁਤ ਉਹਨਾਂ ਨੇ ਦਵਾਈਆਂ ਵੀ ਦਿੱਤੀਆਂ ਉਹਨਾਂ ਨੇ। ਉਹਨਾਂ ਦੀ ਕੁਟੀਆ ਇਸ ਵਕਤ ਵੀ ਮੌਜੂਦ ਹੈ, ਉਹਦੇ 'ਚ ਦਵਾਈਆਂ ਪਈਆਂ ਨੇ ਉਸ ਤਰ੍ਹਾਂ ਹੀ। ਜਦੋਂ ਅੱਖਾਂ ਦੀ ਨਿਗਾਹ ਹੋਣ ਤੋਂ ਬਾਵਜੂਦ ਵੀ ਅਗਲਾ ਕਹਿੰਦਾ ਮੈਨੂੰ ਤਾਂ ਪੇਟ ਦਾ ਨੁਕਸ ਆ, ਉਹਨਾਂ ਨੇ ਉਸੇ ਸੀਸੀ ਨੂੰ ਚੱਕ ਕੇ ਪੰਜ ਪੁੜੀਆਂ ਬਣਾਉਣੀਆਂ, ਅਗਲੇ ਨੂੰ ਦੇ ਦੇਣੀਆਂ, ਅਗਲੇ ਨੂੰ ਆਰਾਮ ਆ ਜਾਂਦਾ ਸੀ। ਆਰਾਮ ਕਾਹਦੇ ਨਾਲ ਆਉਂਦਾ ਸੀ? ਇੱਕ ਸ਼ਕਤੀ ਸੀ, ਇੱਕ ਪਾਵਰ ਸੀ, ਇੱਕ ਤਾਕਤ ਸੀ, ਉਹਦੇ ਨਾਲ ਆਰਾਮ ਆਉਂਦਾ ਸੀਗਾ। ਤਾਂ ਇਸ ਕਰਕੇ ਕਿ ਨਾ ਮਤਲਬ ਇਹ ਡੇਰਾ ਦੀ ਜਿਹੜੀ ਪਰੰਪਰਾ ਹੈ, ਇਹ ਬਹੁਤ ਵਧੀਆ ਚੱਲ ਰਹੀ ਹੈ। ਤਾਂ ਇਹ ਜਿੱਥੇ ਕ੍ਰਿਸ਼ਨ ਜੀ ਆਏ, ਬੜੇ ਬੜੇ ਹੋਰ ਸੰਤ ਮਹਾਂਪੁਰਖ, ਦਾਦੂ ਸਾਹਿਬ, ਪਾਟੂ ਸਾਹਿਬ, ਮੀਆਂ ਮੀਰ, ਮੀਰ ਦਾਸ, ਸਰਮਦ ਬੁੱਲ੍ਹੇ ਸ਼ਾਹ ਆਏ, ਵੱਡੇ ਵੱਡੇ ਫਕੀਰ ਆਏ, ਔਲੀਏ ਆਏ। ਇਹਨਾਂ ਨੇ ਜਿੱਥੇ ਤਪੱਸਿਆ ਕੀਤੀ, ਜਿਹੜੀ ਜਗ੍ਹਾ ਦੇ ਵਿੱਚ ਬੈਠ ਕੇ ਤਪੱਸਿਆ ਕੀਤੀ, ਉਸ ਜਗ੍ਹਾ ਦੇ ਵਿੱਚ, ਉਸ ਜ਼ਮੀਨ ਦੇ ਵਿੱਚ 60 ਫੁੱਟ ਤਰੰਗਾਂ ਚਲੀਆਂ ਗਈਆਂ। ਉਸ ਜਗ੍ਹਾ ਦੇ ਵਿੱਚ 60 ਫੁੱਟ ਤਰੰਗਾਂ ਚਲੀਆਂ ਗਈਆਂ ਔਰ ਉਸ ਜਗ੍ਹਾ ਦੇ ਵਿੱਚ 1500 ਸਾਲ ਸ਼ਕਤੀ ਰਹੂਗੀ, ਪਾਵਰ ਰਹੂਗੀ, ਤਾਕਤ ਰਹੂਗੀ, 1500 ਸਾਲ।
ਅੱਛਾ, ਕਿੰਨਾ ਕੁ ਸਕੂਨ ਮਿਲਿਆ ਸਰ ਇੱਥੇ ਆ ਕੇ?
ਤਾਂ ਮਤਲਬ ਇੱਥੇ ਕੋਈ ਵੀ ਬੰਦਾ ਆਉਂਦਾ ਹੈ, ਜੇ ਆਪਦੀ ਸਰਧਾ ਦੇ ਨਾਲ ਮੱਥਾ ਟੇਕਦਾ ਹੈ, ਤਾਂ ਉਹਦਾ ਜਿਹੜਾ ਕਾਰਜ ਹੁੰਦਾ ਹੈ, ਉਹ ਪੂਰੇ ਹੁੰਦੇ ਨੇ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇੱਥੇ ਆਇਆ ਕਰੋ, ਇੱਥੇ ਆ ਕੇ ਸੇਵਾ ਵੀ ਕਰੋ, ਸੇਵਾ ਦਾ ਤੁਹਾਨੂੰ ਫਲ ਮਿਲੇਗਾ ਤੇ ਜਿਹੀ ਜਿਹੀ ਤੁਸੀਂ ਸਰਧਾ ਰੱਖੋਗੇ, ਉਹਦਾ ਹੀ ਫਲ ਮਿਲੇਗਾ।